ਆਓ ਅਕਾਲ ਪੁਰਖ ਦੇ ਚੌਥੇ ਸਰਗੁਣ ਸਰੂਪ ਦੀ ਮਹਿਮਾ ਗਾ ਕੇ ਆਪਣੇ ਸਮੇਂ ਨੂੰ, ਜੀਵਨ ਨੂੰ ਸਫਲਾ ਕਰਦੇ ਹਾਂ। ਪੰਥ ਪ੍ਰਕਾਸ਼ ਦੇ ਵਿੱਚ ਗਿਆਨੀ ਗਿਆਨ ਸਿੰਘ ਹੁਣਾਂ ਦੇ ਬੋਲ ਨੇ, ਸੋਢੀ ਹਰੀਦਾਸ ਹਰ ਦਾਸੂ, ਦਇਆ ਕੌਰ ਮਾਤਾ ਘਰ ਖਾਸੂ। ਸੋਢੀ ਵੰਸ਼ ਦੇ ਭਾਈ ਹਰਦਾਸ ਜੀ ਬੀਬੀ ਦਇਆ ਕੌਰ ਜੀ ਦੇ ਗ੍ਰਹਿ ਵਿਖੇ ਲਾਹੌਰ ਦੀ ਚੂਨਾ ਮੰਡੀ ਵਿੱਚ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ 1591 ਬਿਕਰਮੀ ਕੱਤਕ ਵਦੀ ਦੂਜ ਨੂੰ ਹੁੰਦਾ ਹੈ। ਇਹ ਜੋ ਪ੍ਰਕਾਸ਼ਵਾਨ ਹੋਏ ਨੇ ਕੌਣ ਨੇ, ਇਹਨਾਂ ਦੀ ਹਸਤੀ ਕੀ ਹੈ? ਗੁਰੂ ਗ੍ਰੰਥ ਸਾਹਿਬ ਦਾ ਫਰਮਾਨ ਹੈ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਪਰਮਾਤਮਾ ਸਾਰੀ ਦੁਨੀਆ ਨੂੰ ਸਿਰਜਦਾ, ਸਭ ਭਾਂਡੇ ਉਹਦੇ ਹੀ ਘੜੇ ਹੋਏ ਨੇ। 84 ਲੱਖ ਜੂਨਾਂ, ਇਹ ਖੰਡ ਬ੍ਰਹਮੰਡ, ਬਿਲੀਅਨਸ ਆਫ ਗੈਲੈਕਸੀਜ਼ ਸਭ ਉਹਦੇ ਹੀ ਬਣਾਏ ਹੋਏ ਨੇ। ਜੋ ਸਾਰਿਆਂ ਨੂੰ ਸਵਾਰਦਾ ਸ਼ਿੰਗਾਰਦਾ ਹੈ, ਉਹਨੇ ਇੱਕ ਸਰੀਰ ਤਿਆਰ ਕੀਤਾ ਜਿੱਥੇ ਸਮੁੱਚੀ ਕਰਾਮਾਤ ਲੈ ਕੇ ਉਹਨੇ ਆਪ ਟਿਕਣਾ ਸੀ। ਉਸ ਸਰੀਰ ਦਾ ਨਾਮ ਗੁਰੂ ਰਾਮਦਾਸ ਹੈ। ਬਾਕਸ਼ਲ ਦੇ ਨਾਲ ਅਤੋਲ ਤੱਕੜੀ ਚ ਉਹੀ ਤੁਲਦਾ ਹੈ ਜਿਹਦੇ ਬਰਾਬਰ ਕੋਈ ਨਾ ਕੋਈ ਵੱਟਾ ਮਿਲ ਜਾਵੇ। ਤੇਰੇ ਬਰਾਬਰ ਕੋਈ ਹਸਤੀ ਨਹੀਂ, ਤੋਲਿਆ ਨਹੀਂ ਤੂੰ ਜਾ ਸਕਦਾ। ਤੇਰਾ ਅੰਤ ਕੋਈ ਨਹੀਂ ਜਾਣਦਾ, ਪਾਰਾਵਾਰ ਕੋਈ ਨਹੀਂ ਜਾਣਦਾ। ਹਾਂ, ਅੰਤ ਨਾਮ ਹੀ ਤੇਰਾ ਆਵੇ। ਜਿਹੜੇ ਤੇਰੇ ਗੀਤ ਗਾਉਂਦੇ ਨੇ ਉਹਨਾਂ ਨੂੰ ਪਤਾ ਕੀ ਮਿਲਦਾ? ਜਿਨ ਤੂੰ ਸੇਵਿਆ ਭਾਉ ਕਰ, ਸੇ ਤੁਧ ਪਾਰ ਉਤਾਰਿਆ। ਭਾਵਨਾ ਨਾਲ ਜਿਹੜੇ ਤੇਰੇ ਗੀਤ ਗਾਉਣ, ਤੇਰੀ ਸੇਵਾ ਕਰਨ, ਉਹਨਾਂ ਨੂੰ ਪਾਰ ਉਤਾਰ ਦਿੰਨਾ ਹੈ। ਭਵਸਾਗਰ ਤੋਂ ਪਾਰ, ਰੋਗਾਂ ਸੋਗਾਂ ਤੋਂ ਪਾਰ, 84 ਲੱਖ ਜੂਨਾਂ ਤੋਂ ਪਾਰ। ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸਾ ਪਰਵਾਰਿਆ। ਉਹਨਾਂ ਦੇ ਅੰਦਰ ਜਿਹੜੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਮੈਲ ਹੈ, ਜਿਸ ਕਰਕੇ ਦੁੱਖ ਮਿਲਦਾ, ਉਹ ਮੈਲ ਤੂੰ ਕੱਢ ਦਿੰਨਾ ਹੈ। ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸ ਕਾਰਿਆ। ਤੇਰਾ ਥਾਨ ਸੱਚਖੰਡ ਵੀ ਧੰਨ ਨਿਰਗੁਣ ਸਰੂਪ ਦਾ, ਤੇ ਸਰਗੁਣ ਸਰੂਪ ਦਾ ਤੇਰਾ ਥਾਨ ਹਰਮੰਦਰ ਸਾਹਿਬ ਵੀ ਧੰਨ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ, ਗੁਰ ਡਿਠਾ ਤਾ ਮਨ ਸਾਧਾਰਿਆ। ਐ ਪਰਮੇਸ਼ਵਰ, ਪਹਿਲਾਂ ਤੂੰ ਨਾਨਕ ਬਣਿਆ, ਫਿਰ ਤੂੰ ਬਾਬਾ ਲਹਿਣਾ ਬਣਿਆ, ਫਿਰ ਤੂੰ ਗੁਰੂ ਅਮਰਦਾਸ ਬਣਿਆ, ਫਿਰ ਤੂੰ ਜੋਤ ਗੁਰੂ ਰਾਮਦਾਸ ਵਿੱਚ ਟਿਕਾਈ। ਜਿਹੜੇ ਤੇਰੇ ਆਸਰੇ ਹੋ ਗਏ ਉਹਨਾਂ ਦਾ ਮਨ ਸਿੱਧੇ ਰਸਤੇ ਤੇ ਆ ਗਿਆ, ਉਹਨਾਂ ਦੇ ਮਨ ਦੀ ਭੜਕਣਾ ਮਿਟ ਗਈ, 84 ਲੱਖ ਜੂਨਾਂ ਤੋਂ ਉਹਨਾਂ ਨੂੰ ਨਿਜਾਤ ਮਿਲ ਗਈ। ਇਹ ਮਹਿਮਾ ਗੁਰੂ ਰਾਮਦਾਸ ਦੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ।
ਇੱਕ ਜਗ੍ਹਾ ਭਾਈ ਨੰਦ ਲਾਲ ਫਾਰਸੀ ਵਿੱਚ ਮਹਿਮਾ ਕਰਦੇ ਨੇ ਗੁਰੂ ਰਾਮਦਾਸ ਦੀ, ਗੁਰੂ ਗੋਬਿੰਦ ਸਿੰਘ ਦੇ ਹਜ਼ੂਰੀ ਕਵੀ, 52 ਕਵੀਆਂ ਚੋਂ ਸਿਰਮੌਰ ਕਵੀ। ਜ਼ੇ ਤੌਸੀਫ ਓ ਸੁਲਸ ਕਾਸਿਰ ਜ਼ਬਾ ਅਜ਼ੋ ਰੁਬਾ ਹਮ ਸੁਦਸ ਗੌਹਰ ਫਿਸ਼ਾ। ਕਹਿੰਦੇ ਆਇਆ ਗੁਰੂ ਰਾਮਦਾਸ ਪਾਤਸ਼ਾਹ, ਜ਼ੇ ਤੌਸੀਫੇ, ਤੌਸੀਫੇ ਦਾ ਮਤਲਬ ਅਰਬੀ ਫਾਰਸੀ ਚ ਸਿਫਤਾਂ, ਵਡਿਆਈ ਹੈ। ਇੰਨੀ ਕੁ ਮਹਾਨ ਹੈ ਤੇਰੀ ਅਜ਼ਮਤ, ਤੇਰੀ ਵਡਿਆਈ। ਫਾਰਸੀ ਦੇ ਵਿਦਵਾਨਾਂ ਨੇ ਤਿੰਨ ਤਰ੍ਹਾਂ ਦੀ ਰਚਨਾ ਮੰਨੀ ਹੈ। ਜਿਵੇਂ ਸਿੱਖ ਧਰਮ 'ਚ ਚਾਰ ਤਰ੍ਹਾਂ ਦੀ ਰਚਨਾ ਹੈ ਨਾ, ਅੰਡਜ ਜੇਰਜ ਸੇਤਜ ਉਤਭੁਜ। ਆਂਡਿਆਂ ਚੋਂ ਪੈਦਾ ਹੋਣ ਵਾਲੇ, ਜੇਰ ਚੋਂ ਪੈਦਾ ਹੋਣ ਵਾਲੇ, ਮੁੜਕੇ ਚੋਂ ਸੇਤਜ, ਧਰਤੀ ਚੋਂ ਉਤਭੁਜ ਰੋਖਾਦਕ। ਇਦਾਂ ਦੂਸਰੀ ਤਰਫ ਮੰਨਿਆ ਗਿਆ ਪਰਸ਼ੀਅਨ ਵਿਦਵਾਨਾਂ ਵੱਲੋਂ ਜਮਾਤਾਤ, ਪੱਥਰ ਆਦਿ ਜਿਹੜੇ ਜੜ ਨੇ। ਦੂਸਰੇ ਪ੍ਰਕਾਰ ਦੀ ਰਚਨਾ ਨਬਾਤਾਤ, ਉੱਗਣ ਵਾਲੀ ਬਨਸਪਤੀ। ਤੀਸਰੇ ਪ੍ਰਕਾਰ ਦੀ ਰਚਨਾ ਹੈਵਾਨਤ, ਜੇਰ ਚੋਂ ਪੈਦਾ ਹੋਣ ਵਾਲੇ ਜੀ। ਇੱਥੇ ਲਫ਼ਜ਼ ਹੈ ਸੁਲਸ, ਤਿੰਨ ਤੋਂ ਤਿੰਨ ਪ੍ਰਕਾਰ ਦੀ ਜਿਹੜੀ ਰਚਨਾ ਹੈ ਉਹ ਕਾਸਿਰ ਹੈ, ਉਹ ਮਜਬੂਰ ਹੈ, ਉਹ ਤੇਰੇ ਗੁਣਾਂ ਦਾ ਅੰਤ ਨਹੀਂ ਪਾ ਸਕਦੀ। ਏਡਾ ਵੱਡਾ ਹੈ ਗੁਰੂ ਰਾਮਦਾਸ। ਦੂਸਰਾ ਭਾਵ, ਤਿੰਨ ਕੌਣ ਦੁਨੀਆ ਤੇ ਬਹੁਤ ਬੁਲੰਦ ਹਸਤੀਆਂ ਸਮਝੇ ਗਏ? ਦੇਵਤੇ, ਬ੍ਰਹਮਾ। ਭਾਈ ਨੰਦ ਲਾਲ ਸਨਾਤਨ ਚੋਂ ਨੇ, ਹਿੰਦੂ ਨੇ, ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕਰਕੇ ਸਿੱਖ ਹੋਏ ਤੇ ਉਹਨਾਂ ਆਖਿਆ, ਐ ਅਕਾਲ ਪੁਰਖ ਦੇ ਰੂਪ ਗੁਰੂ ਰਾਮਦਾਸ, ਜਿਸ ਅਕਾਲ ਪੁਰਖ ਦੀ ਵਡਿਆਈ ਦਾ ਅੰਤ ਸ਼ਿਵਜੀ, ਬ੍ਰਹਮਾ, ਵਿਸ਼ਨੂੰ ਨਹੀਂ ਪਾ ਸਕਦੇ, ਤੂੰ ਉਹਦਾ ਰੂਪ ਹੈ, ਤੇਰੇ ਗੁਣਾਂ ਦਾ ਅੰਤ ਨਹੀਂ ਹੈ। ਭੱਟਾਂ ਨੇ ਬਾਣੀ 'ਚ ਲਿਖਿਆ ਨਾ ਵੀ ਤੇਰੀ ਜਿਹੜੀ ਮਹਿਮਾ ਹੈ ਉਹ ਬੜੀ ਬੁਲੰਦ ਹੈ, ਤੇਰੇ ਗੁਣਾਂ ਦਾ ਅੰਤ ਨਹੀਂ ਆ ਸਕਦਾ। ਫੁਨ ਜਾਣੈ ਕੋ ਤੇਰਾ ਅਪਾਰ, ਨਿਰਭਉ ਨਿਰੰਕਾਰ ਅਕਥ ਕਥਨਹਾਰ ਤੁਝੈ ਬੁਝਾਈ ਹੈ। ਤੇਰੀ ਕਥਾ ਕਥੀ ਨਹੀਂ ਜਾ ਸਕਦੀ, ਤੂੰ ਏਡਾ ਵੱਡਾ ਹੈ ਗੁਰੂ ਰਾਮਦਾਸ, ਤੇਰੀ ਏਡੀ ਪਹੁੰਚ ਹੈ। ਅੱਗੇ ਲਫ਼ਜ਼ ਵਰਤਿਆ ਹੈ ਰੁਬਾ। ਅਰਬੀ ਫਾਰਸੀ ਚ ਗਿਣਤੀ ਅੰਦਰ ਚਾਰ ਨੂੰ ਕਿਹਾ ਜਾਂਦਾ ਹੈ। ਚਾਰ ਕੀ ਨੇ ਦੁਨੀਆ ਤੇ? ਵੇਦ। ਅੱਗੇ ਲਫ਼ਜ਼ ਹੈ ਸੁਦਸ, ਫਾਰਸੀ ਚ ਛੇ ਨੂੰ ਆਂਹਦੇ ਨੇ। ਛੇ ਕੀ ਨੇ ਦੁਨੀਆ ਤੇ? ਸ਼ਾਸਤਰ। ਛੇ ਕੀ ਨੇ ਦੁਨੀਆ ਤੇ? ਭੇਖ।
ਇਹ ਜਿੰਨੇ ਵੀ ਧਾਰਮਿਕ ਗ੍ਰੰਥ ਵਾਹਿਗੁਰੂ ਦੀ, ਅਕਾਲ ਪੁਰਖ ਦੀ, ਪ੍ਰਭੂ ਦੀ, ਪਰਮੇਸ਼ਵਰ ਦੀ ਵਡਿਆਈ ਕਰਦੇ ਨੇ, ਅੰਤ ਨਹੀਂ ਪਾ ਸਕਦੇ। ਉਹੀ ਵਾਹਿਗੁਰੂ ਗੁਰੂ ਰਾਮਦਾਸ ਬਣ ਕੇ ਦੁਨੀਆ ਤੇ ਆਇਆ ਹੈ। ਬਾਣੀ ਦਾ ਫਰਮਾਨ ਹੈ, ਜਾ ਕੀ ਸੇਵ ਸਿਵ ਸਿੱਧ ਸਾਧਕ ਸੁਰ ਆਸੁਰ ਗਣ ਤਰਹਿ 33 ਗੁਰ ਬਚਨ ਸੁਣ ਕੰਨ ਰੇ। ਸਭ ਦੇਵੀ ਦੇਵਤੇ ਉਸੇ ਨੂੰ ਧਿਆ ਕੇ ਭਵਸਾਗਰ ਤੋਂ ਤਰਦੇ ਨੇ। ਦਾਸ ਬੇਨਤ ਕਹੈ ਨਾਮ ਗੁਰ ਮੁਖ ਲਹੈ, ਗੁਰੂ ਗੁਰ ਗੁਰੂ ਗੁਰ ਗੁਰੂ ਜਪ ਮਨ ਰੇ। ਆਓ ਗੁਰੂ ਰਾਮਦਾਸ ਦੇ ਗੀਤ ਗਾਈਏ। ਜੇ ਦੇਵਤੇ ਗਾਉਂਦੇ ਨੇ, ਤੁਸੀਂ ਵੀ ਗਾਓ, ਤੁਹਾਡਾ ਜੀਵਨ ਸਫਲਾ ਹੋਵੇ। ਉਹ ਅਕਾਲ ਪੁਰਖ ਚੂਨਾ ਮੰਡੀ ਲਾਹੌਰ ਪ੍ਰਫੁੱਲਤ ਹੋਇਆ ਗੁਰੂ ਰਾਮਦਾਸ ਜੀ ਦੇ ਰੂਪ 'ਚ। ਪੰਥ ਪ੍ਰਕਾਸ਼ ਵਿੱਚ ਗਿਆਨੀ ਗਿਆਨ ਸਿੰਘ ਲਿਖਦੇ ਨੇ ਵੀ 6-7 ਵਰਿਆਂ ਦੀ ਉਮਰ ਸੀ। ਇਸੀ ਭਾਂਤ ਬਹੁ ਕਾਲ ਬਿਤਾਇਓ, ਮਾਤ ਪਿਤਾ ਸੁਰਪੁਰ ਮਗ ਲਇਓ। ਮਾਤਾ ਪਿਤਾ ਚਲਾਣਾ ਕਰ ਗਏ। ਦੁੱਖਾਂ ਲੱਦੀ ਘੜੀ ਜੀਵਨ ਤੇ ਆ ਗਈ। ਕਮਾਉਣ ਵਾਲਾ ਕੋਈ ਨਹੀਂ, ਔਂਕੜਾਂ ਹੀ ਔਂਕੜਾਂ ਨੇ। ਕਦੇ ਸਮਾਂ ਸੀ ਚੂਨਾ ਮੰਡੀ ਲਾਹੌਰ, ਭਾਈ ਹਰਦਾਸ ਦਾ ਪਰਿਵਾਰ ਬੜਾ ਖੇੜੇ 'ਚ ਰਹਿੰਦਾ ਸੀ। ਇਹ ਕੋਈ ਸਬਜ਼ੀ ਮੰਡੀ ਨਾ ਸਮਝ ਲਿਓ ਚੂਨਾ ਮੰਡੀ ਨੂੰ, ਹੀਰਿਆਂ ਦਾ ਕਾਰੋਬਾਰ ਹੁੰਦਾ ਸੀ, ਤਰਾਸ਼ੀ ਹੁੰਦੀ ਸੀ। ਤੋ ਇਹ ਬੜੇ ਤਕੜੇ ਖਾਨਦਾਨ ਸਨ। ਪਰ ਜਦੋਂ ਮਾਂ ਪਿਓ ਨਾ ਰਹਿਣ, ਜਿੰਨਾ ਪੈਸੇ ਦੇਣੇ ਵੀ ਹੁੰਦੇ ਨੇ ਉਹ ਵੀ ਮਾਰ ਲੈਂਦੇ ਨੇ ਹੱਕ। ਹਾਲਾਤ ਬੜੇ ਵਿਗੜ ਗਏ। ਨਾਨੀ ਪਿੰਡ ਬਾਸਰਕੇ ਨੂੰ ਛੱਡ ਕੇ ਚੂਨਾ ਮੰਡੀ ਲਾਹੌਰ ਆ ਗਈ। ਹੁਣ ਕਮਾਉਣ ਵਾਲਾ ਘਰ 'ਚ ਕੋਈ ਨਹੀਂ, ਘੁੰਗਣੀਆਂ ਛੋਲੇ ਉਬਾਲ ਦਿੰਦੀ ਹੈ। ਛੋਟੀ ਅਵਸਥਾ ਵਿੱਚ ਗੁਰੂ ਰਾਮਦਾਸ ਜੀ ਘੁੰਗਣੀਆਂ ਵੇਚਦੇ ਨੇ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਬੋਲ ਨੇ, ਕਵੀ ਰਾਜ ਸੰਤੋਖ ਸਿੰਘ ਕਹਿੰਦੇ, ਲੈ ਕਰ ਗਏ ਬਾਜ਼ਾਰ ਕਿਰਪਾਲਾ, ਹੋਕਾ ਦੇਵਤ ਮਧੁਰ ਬਿਸਾਲਾ। ਬੜੀ ਮਿੱਠੀ ਆਵਾਜ਼ ਵਿੱਚ ਕਿਰਪਾਲੂ ਗੁਰੂ ਰਾਮਦਾਸ ਜੀ ਹੋਕਾ ਦੇ ਕੇ ਘੁੰਗਣੀਆਂ ਵੇਚਣ ਕਿਰਤ ਕਰਦੇ ਨੇ। ਕਿਸੇ ਚਾਚੇ ਤਾਏ ਨੇ, ਸ਼ਰੀਕ ਨੇ ਆਸਰਾ ਨਹੀਂ ਦਿੱਤਾ। ਕਿਸੇ ਨੇ ਨਹੀਂ ਆਖਿਆ ਰਾਮਦਾਸ ਜੀ ਤੁਹਾਡੀ ਉਮਰ ਪੜ੍ਹਨ ਦੀ ਹੈ, ਖੇਡਣ ਦੀ ਹੈ, ਰੋਜ਼ੀ ਰੋਟੀ ਦਾ ਪ੍ਰਬੰਧ ਅਸੀਂ ਕਰਕੇ ਦਵਾਂਗੇ। ਉਲਟਾ ਸ਼ਰੀਕ ਤਾਨੇ ਮਿਹਣੇ ਮਾਰਦੇ ਨੇ। ਗਰੀਬ ਮਫਲਿਸ ਇਨਸਾਨ ਦਾ ਕੋਈ ਸਾਥੀ ਨਹੀਂ ਜੇ ਹੁੰਦਾ, ਪੈਸੇ ਵਾਲੇ ਨੂੰ ਹੀ ਸਲਾਮਾਂ ਹੁੰਦੀਆਂ ਨੇ। ਡਾਕਟਰ ਮੁਹੰਮਦ ਇਕਬਾਲ ਬੜੇ ਵੱਡੇ ਸ਼ਾਇਰ ਨੇ, ਉਹਨਾਂ ਦਾ ਬੋਲ ਤੇ ਬੜਾ ਗੂੰਜਦਾ ਦੁਨੀਆ 'ਚ। ਜਿਨਕੇ ਆਂਗਨ ਮੇਂ ਅਮੀਰੀ ਕਾ ਸ਼ਜਰ ਲਗਤਾ ਹੈ, ਉਨਕਾ ਹਰ ਐਬ ਵੀ ਜ਼ਮਾਨੇ ਕੋ ਹੁਨਰ ਲਗਤਾ ਹੈ। ਜੇ ਤੇ ਘਰ ਵਿੱਚ ਹੈ ਅਮੀਰੀ ਤੇ ਬੰਦਾ ਜਿੱਡਾ ਮਰਜ਼ੀ ਨਿਕੰਮਾ ਹੋਵੇ, ਐਬੀ ਹੋਵੇ, ਧੇਲੇ ਦੀ ਅਕਲ ਨਾ ਹੋਵੇ, ਪੈਸੇ ਕਰਕੇ ਦੁਨੀਆ ਉਹਦਾ ਅਸਰ ਕਬੂਲਦੀ ਹੈ, ਉਹਦੇ ਔਗਣਾਂ ਨੂੰ ਵੀ ਗੁਣ ਸਮਝਿਆ ਜਾਂਦਾ ਹੈ। ਦੂਸਰੀ ਤਰਫ ਜੇ ਕਿਸੇ ਕੋਲ ਪੈਸਾ ਨਾ ਹੋਵੇ, ਗਰੀਬੀ ਹੋਵੇ, ਨਿਰਧਨਤਾ ਹੋਵੇ, ਉਹ ਜਿੰਨਾ ਚਾਹੇ ਬੁੱਧੀਵਾਨ ਹੈ, ਸਿਆਣਾ ਹੈ, ਵਾਕਸ਼ਲ ਜਾਣਦਾ ਹੈ, ਪਰੇ ਪੰਚਾਇਤ 'ਚ ਗੱਲ ਕਰਨੀ ਜਾਣਦਾ ਹੈ, ਧੇਲੀ ਅਸਰ ਨਹੀਂ ਹੁੰਦਾ ਉਹਦੀ ਗੱਲ ਦਾ, ਕਿਉਂਕਿ ਪੈਸਾ ਹੈ ਨਹੀਂ। ਤੋ ਦੁਨੀਆ ਪੈਸੇ ਨੂੰ ਪੂਜਦੀ ਹੈ, ਗਰੀਬਾਂ ਤੋਂ ਦੂਰੀ ਬਣਾਉਂਦੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ, ਕਹਿੰਦੇ ਇੱਕੇ ਮਾਈ ਦੇ ਦੋ ਕਾਕੇ ਹੋਣ ਨਾ, ਤੇ ਪਰਮਾਤਮਾ ਦੀ ਖੇਡ ਐਸੀ ਹੋ ਜਾਵੇ ਵੀ ਇੱਕ ਕਾਕਾ ਅਮੀਰ ਤੇ ਇੱਕ ਗਰੀਬ ਹੋ ਗਿਆ। ਨਿਰਧਨ ਆਦਰ ਕੋਇ ਨਾ ਦੇ, ਲੱਖ ਯਤਨ ਕਰੈ ਉਹ ਚਿਤ ਨਾ ਧਰੇ। ਉਹ ਗਰੀਬ ਬੜਾ ਜ਼ੋਰ ਲਾਉਂਦਾ ਹੈ ਵੀ ਮੇਰਾ ਭਾਈ ਅਮੀਰ ਹੈ, ਮੇਥੋਂ ਦੂਰੀ ਹੈ, ਮੈਂ ਨੇੜਤਾ ਕਰ ਲਵਾਂ, ਪਰ ਉਹਦੇ ਕੀਤੇ ਯਤਨ ਪ੍ਰਫੁੱਲਤ ਨਹੀਂ ਹੁੰਦੇ। ਜੋ ਨਿਰਧਨ ਸਰਦਨ ਕੈ ਜਾਏ, ਆਗੇ ਬੈਠਾ ਪੀਠ ਫਿਰਾਏ। ਗੁਰੂ ਗ੍ਰੰਥ ਸਾਹਿਬ ਚ ਬੋਲ ਨੇ, ਕਿਧਰੇ ਗਰੀਬੜੇ ਨੂੰ ਅਮੀਰ ਦੀ ਲੋੜ ਪਈ, ਜਾ ਕੁੰਡਾ ਖੜਕਾਇਆ, ਸਾਹਮਣੇ ਹੀ ਬੈਠਾ ਸੀ ਅਮੀਰ, ਪਿੱਠ ਕਰ ਲਈ ਭਰਾ ਵੱਲ। ਕਾਰਨ ਗਰੀਬੀ ਹੈ, ਕੁਝ ਮੰਗਣ ਆਇਆ ਹੋਵੇਗਾ। ਬਰੂਹਾਂ ਤੇ ਆਇਆ ਮੁੜ ਗਿਆ, ਕੋਈ ਸਤਿਕਾਰ ਨਹੀਂ ਮਿਲਿਆ ਕਿਉਂਕਿ ਪੈਸਾ ਨਹੀਂ ਹੈ ਕੋਲ। ਜਾਓ ਸਰਧਨ ਨਿਰਧਨ ਕੈ ਜਾਏ, ਦੀਆ ਆਦਰ ਲਿਆ ਬੁਲਾਏ। ਕਿਧਰੇ ਸਰਦਨ ਨੂੰ, ਅਮੀਰ ਨੂੰ ਗਰੀਬ ਭਾਈ ਦੀ ਲੋੜ ਪੈ ਗਈ, ਜਾ ਬੂਹਾ ਖੜਕਾਇਆ, ਗਰੀਬੜੇ ਨੇ ਬੂਹਾ ਖੋਲ੍ਹਿਆ, ਜਿੱਦਾਂ ਦਾ ਟੁੱਟਾ ਭੱਜਾ ਮੰਜਾ ਸੀ ਡਾਹਿਆ, ਜਿੱਦਾਂ ਦੀ ਪਾਟੀ ਪੁਰਾਣੀ ਚਾਦਰ ਸੀ ਵਿਛਾਈ, ਭਰਾ ਨੂੰ ਬਹਾਇਆ। ਕਹਿੰਦੇ ਇਹ ਆਦਰ ਪੈਸੇ ਦਾ ਹੋਇਆ, ਇਹ ਸਤਕਾਰ ਮਾਇਆ ਦਾ ਹੋਇਆ ਹੈ। ਨਿਰਧਨ ਸਰਦਨ ਦੋਨੋਂ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ। ਵੇਖੋ ਦੋਨੇ ਭਾਈ ਨੇ, ਬਲੱਡ ਰਿਲੇਸ਼ਨ ਹੈ, ਨਾੜਾਂ 'ਚ ਇੱਕੇ ਬਾਪ ਦਾ ਲਹੂ ਹੈ। ਮਾਇਆ ਨੇ ਫਾਸਲਾ ਪਾ ਦਿੱਤਾ। ਅਮੀਰ ਗਰੀਬ ਦੀ ਕਦਰ ਨਹੀਂ ਕਰਦਾ, ਗਰੀਬ ਅਮੀਰ ਦੀ ਕਦਰ ਕਰਦਾ ਹੈ। ਇਹ ਪੈਸੇ ਦੀ ਤਾਕਤ ਹੈ। 99% ਇਦਾਂ ਹੀ ਹੈ, ਕੋਈ ਇੱਕ ਅੱਧਾ ਭਾਈ ਭਾਵੇਂ ਹੋਵੇ ਵੀ ਗਰੀਬੜੇ ਭਾਈ ਨੂੰ ਗਲ ਨਾ ਲਾ ਲਵੇ। ਰੋਜ਼ ਤੇ ਪੜ੍ਹਦੇ ਹੋ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਉ ਬਾਂਧਿਓ ਚੀਤ। ਅੰਤ ਕਾਲ ਸੰਗੀ ਨਹਿ ਕੋਊ, ਇਹ ਅਚਰਜ ਹੈ ਰੀਤ। ਕਹਿੰਦੇ ਅੰਤ ਕਾਲ ਇੱਥੇ ਕੋਈ ਸੰਗੀ ਨਹੀਂ ਬਣਦਾ, ਅੰਤ ਕਾਲ ਇੱਥੇ ਕੋਈ ਸਾਥ ਨਹੀਂ ਦਿੰਦਾ। ਅਸਲ ਦੇ ਵਿੱਚ ਸਾਰੇ ਲੋੜਾਂ ਦੇ ਬੱਝੇ ਹੋਏ ਨੇ। ਜਿੰਨਾ ਚਿਰ ਕਮਾ ਕੇ ਦਓਗੇ ਓਨਾ ਚਿਰ ਤੇ ਠੀਕ ਹੈ, ਜਿੱਦਣ ਤੁਸੀਂ ਕਮਾਉਣ ਜੋਗੇ ਨਾ ਰਹੇ ਉਦਣ ਖੇਡ ਵਿਗੜ ਜਾਣੀ ਹੈ। ਬਜ਼ੁਰਗਾਂ ਵੱਲ ਵੇਖਿਆ ਨਾ ਕਦੇ, ਜਿੰਨਾ ਚਿਰ ਕਮਾਉਂਦੇ ਸਨ ਘਰ 'ਚ ਸਤਿਕਾਰ ਸੀ, ਤੇ ਜਦੋਂ ਹੱਡਾਂ ਵਿੱਚ ਤਾਕਤ ਨਾ ਰਹੀ, ਕਮਾਉਣ ਜੋਗੇ ਨਾ ਰਹੇ, ਤੇ ਬਾਪੂ ਹੁਣਾਂ ਦਾ ਮੰਜਾ ਘਰੋਂ ਬਾਹਰ ਡਾਹ ਦਈਦਾ ਜਾਂ ਬਿਰਧ ਆਸ਼ਰਮ ਛੱਡ ਜਾਈਦਾ। ਘਰ ਵਾਲੀ ਨੂੰ ਖਰਚਾ ਨਾ ਦਿਓ, ਉਹ ਕਮਾਉਣਾ ਛੱਡ ਦੇਵੇਗੀ। ਬੱਚਿਆਂ ਨੂੰ ਖਰਚਾ ਨਾ ਦਿਓ, ਸਭ ਰਿਸ਼ਤੇ ਟੁੱਟ ਜਾਂਦੇ ਨੇ। ਹਰ ਰਿਸ਼ਤਾ ਮਤਲਬ ਤੇ ਟਿਕਿਆ, ਮਤਲਬ ਦੀ ਪੂਰਤੀ ਹੋਈ ਗਈ ਤੇ ਤੇਰੇ ਸੱਜਣ ਮਿੱਤਰ ਨੇ, ਪੂਰਤੀ ਨਾ ਹੋਈ ਤੇ ਖੇਡ ਵਿਗੜ ਜਾਂਦੀ ਹੈ। ਉਹ ਮੱਖੀਆਂ ਓਨਾ ਚਿਰ ਹੀ ਬਹਿੰਦੀਆਂ ਨੇ ਜਿੰਨਾ ਚਿਰ ਮਿੱਠਾ ਹੁੰਦਾ ਹੈ। ਗੁੜ ਮੁੱਕ ਗਿਆ, ਮੱਖੀਆਂ ਉੱਡ ਜਾਂਦੀਆਂ ਨੇ, ਸੱਜਣ ਉੱਡ ਜਾਂਦੇ ਨੇ, ਯਾਰ ਉੱਡ ਜਾਂਦੇ ਨੇ, ਰਿਸ਼ਤੇਦਾਰ, ਪਰਿਵਾਰ ਉੱਡ ਜਾਂਦਾ ਹੈ। ਤਾਂ ਮਹਾਰਾਜ ਨੇ ਇਹ ਚੋਟ ਕੀਤੀ ਹੈ, ਮਨ ਮੂਰਖ ਅਜੂ ਨ ਸਮਝਤ ਸਿੱਖਦੈ ਹਾਰਿਓ ਨੀਤ, ਨਾਨਕ ਭੌਜਲ ਪਾਰ ਪਰੈ ਜੋ ਗਾਵੈ ਪ੍ਰਭ ਕੇ ਗੀਤ। ਕਹਿੰਦੇ ਮਨ ਮੂਰਖ ਸਮਝ ਲੈ, ਐਵੇਂ ਮੇਰਾ ਮੇਰਾ ਕਰਦਾ, ਤੇਰੇ ਨਹੀਂ ਪੈਸੇ ਦੇ ਯਾਰ ਨੇ ਸਾਰੇ। ਪਰਮਾਤਮਾ ਹੀ ਤੇਰਾ ਹੈ, ਜਿਹਦੀ ਤੇਰੇ ਅੰਦਰ ਜੋਤ ਹੈ, ਜਿਹਦੇ ਕਰਕੇ ਪ੍ਰਫੁੱਲਤ ਹੈ ਦੁਨੀਆ। ਜਿੱਦਣ ਜੋਤ ਖਿੱਚ ਲਈ ਮਿੱਟੀ ਦਾ ਪੁਤਲਾ ਰਹਿ ਜਾਣਾ ਤੂੰ। ਉਦਣ ਤੇਰੇ ਆਪਣਿਆਂ ਨੇ ਮੜੀਆਂ 'ਚ ਲਿਜਾ ਕੇ ਤੈਨੂੰ ਲਾਂਬੂ ਲਾਉਣਾ, ਓਨੇ ਦਿਨ ਖਿੜਿਆ ਹੈ ਜਿੰਨੇ ਦਿਨ ਮੇਰੀ ਜੋਤ ਹੈ ਤੇਰੇ ਅੰਦਰ। ਜਿਹੜੇ ਕਾਕੇ ਨੂੰ ਉਂਗਲ ਪਕੜਾ ਕੇ ਚੱਲਣਾ ਸਿਖਾਇਆ, ਮੜੀਆਂ 'ਚ ਲਾਂਬੂ ਉਹੀ ਲਾਉਂਦਾ, ਏਡੀ ਦਗੇ ਦੀ ਦੁਨੀਆ ਹੈ। ਤੋ ਇਹ ਦੁਨੀਆ ਮਤਲਬ ਪ੍ਰਸਤਾਂ ਦੀ ਹੈ, ਪੈਸੇ ਤੇ ਟਿਕੀ ਹੋਈ ਹੈ। ਸ਼ਰੀਕਾਂ ਨੇ ਖਹਿੜਾ ਛੱਡਿਆ, ਕਦੇ ਬਾਂਹ ਨਹੀਂ ਫੜੀ ਬਚਪਨ ਵਿੱਚ ਗੁਰੂ ਰਾਮਦਾਸ ਜੀ ਦੀ। ਤਾਨੇ ਮਿਹਣਿਆਂ ਤੋਂ ਤੰਗ ਆਈ ਨਾਨੀ, ਬਾਹੋਂ ਪਕੜਿਆ ਗੁਰੂ ਰਾਮਦਾਸ ਨੂੰ, ਲੈ ਕੇ ਚੱਲ ਪਈ ਬਾਸਰਕੇ ਆਪਣੇ ਪਿੰਡ ਵੱਲ। ਤਾਲਾ ਲਾ ਦਿੱਤਾ ਭਾਈ ਹਰਦਾਸ ਦੇ ਘਰ ਨੂੰ। ਕਿਸੇ ਸ਼ਰੀਕ ਨੇ ਨਹੀਂ ਸੀ ਰੋਕਿਆ, ਮਹਾਰਾਜ ਕਿੱਥੇ ਚੱਲੇ ਹੋ, ਬਚਪਨ ਹੈ, ਗੁਜ਼ਾਰਾ ਕਿਵੇਂ ਚੱਲੇਗਾ। ਸਗੋਂ ਖੁਸ਼ ਨੇ, ਚੰਗਾ ਹੈ ਤਾਲਾ ਲੱਗਾ ਘਰ ਨੂੰ, ਪਿੱਛੋਂ ਜਿੰਦਰਾ ਤੋੜ ਕੇ ਕਬਜ਼ਾ ਕਰਾਂਗੇ ਹਰਦਾਸ ਦੇ ਘਰ ਤੇ। ਪੰਥ ਪ੍ਰਕਾਸ਼ ਵਿੱਚ ਲਿਖਿਆ ਹੈ, ਹੋਤੇ ਨਾਨਕੇ ਬਾਸਰ ਗਾਮੂ, ਨਾਨੀ ਲੈ ਗਈ ਇਨ ਨਿਜ ਧਾਮੂ। 7 ਬਰਸ ਕੀ ਥੀ ਆਯੂ, ਰਹੇ ਨਾਨਕੇ ਘਰ ਸੁਖ ਪਾਯੂ। 7 ਸਾਲਾਂ ਤੋਂ ਉਮਰ ਥੋੜੀ ਉੱਤੇ ਪਿੰਡ ਛੱਡਣਾ ਪੈ ਗਿਆ, ਨਾਨਕੇ ਪਿੰਡ ਬਾਸਰਕੇ ਵਾਸਾ ਕਰ ਲਿਆ। ਹੁਣ ਉੱਥੇ ਵੀ ਘਰ ਵਿੱਚ ਕੋਈ ਕਮਾਉਣ ਵਾਲਾ ਨਹੀਂ। ਖੈਰ ਤਾਨੇ ਮਿਹਣਿਆਂ ਤੋਂ ਬਚ ਗਏ, ਕਿਉਂਕਿ ਤਾਨੇ ਮਿਹਣੇ ਇਹ ਗਰੀਬੀ ਨਾਲੋਂ ਵੀ ਵੱਡਾ ਕੰਡਾ ਨੇ, ਜਦੋਂ ਚੁੱਭਦਾ ਹੈ ਬੜਾ ਦਰਦ ਕਰਦਾ ਹੈ।
ਨਾਨੀ ਨੇ ਉੱਥੇ ਵੀ ਘੁੰਗਣੀਆਂ ਉਬਾਲ ਦੇਣੀਆਂ। ਗੁਰੂ ਰਾਮਦਾਸ ਪਾਤਸ਼ਾਹ ਨੇ ਬਾਜ਼ਾਰ ਜਾ ਕੇ ਵੇਚ ਆਉਣੀਆਂ। ਬਚਪਨ ਤੋਂ ਹੀ ਬੜਾ ਕਿਰਪਾਲੂ ਸੁਭਾਅ, ਗਰੀਬ ਮੁਫਲਿਸ ਲੋਕਾਂ ਦੀ ਮਦਦ ਕਰਨੀ, ਭੁੱਖਿਆਂ ਦਾ ਸਹਾਰਾ ਬਣਨਾ। ਕਵੀ ਰਾਜ ਸੰਤੋਖ ਸਿੰਘ ਲਿਖਦੇ ਨੇ, ਇੱਕ ਸੋ ਸਾਧ ਤਿਨ ਲਿਓ ਬੁਲਾਈ, ਹਮੇ ਦੇਹੋ ਇਉਂ ਗਿਰਾ ਅਲਾਈ। ਇੱਕ ਸਾਧੂ ਭੁੱਖਾ ਮਿਲਿਆ ਤੇ ਕਹਿੰਦਾ, ਬੱਚਿਆ ਮੈਨੂੰ ਭੁੱਖ ਲੱਗੀ ਹੈ, ਘੁੰਗਣੀਆਂ ਛਕਾ। ਗੁਰਾਂ ਨੇ ਮੁੱਠ ਭਰੀ ਤੇ ਝੋਲੀ ਪਾ ਦਿੱਤੀਆਂ। ਫਿਰ ਆਂਦਾ ਭੁੱਖ ਨਹੀਂ ਮਿਟੀ, ਗੁਰੂ ਰਾਮਦਾਸ ਜੀ ਨੇ ਦੂਜੀ ਮੁੱਠ ਭਰੀ, ਝੋਲੀ ਪਾ ਦਿੱਤੀਆਂ। ਫਿਰ ਤੀਜੀ ਮੁੱਠ ਪਾਈ। ਜਦੋਂ ਸਾਧੂ ਕਹਿੰਦਾ ਨਾ ਹਜੇ ਵੀ ਭੁੱਖ ਨਹੀਂ ਮਿਟੀ, ਸ਼ਾਬਾ ਹੀ ਘੁੰਗਣੀਆਂ ਦਾ ਪੁੱਠਾ ਕਰਤਾ ਝੋਲੀ 'ਚ। ਹੁਣ ਉਹ ਗਰੀਬ ਹੈ, ਮੁਫਲਿਸ ਹੈ ਸਾਧੂ, ਪੈਸੇ ਹੈ ਨਹੀਂ ਕੋਲ। ਅੱਜ ਖਾਲੀ ਹੱਥ ਹੀ ਗੁਰੂ ਰਾਮਦਾਸ ਪਾਤਸ਼ਾਹ ਨੂੰ ਘਰ ਜਾਣਾ ਪਿਆ। ਅੱਜ ਕਮਾਈ ਨਾ ਹੋਈ, ਰਸਤ ਨਾ ਆਈ ਤੇ ਭੋਜਨ ਕਿੱਥੋਂ ਪੱਕਣਾ ਸੀ? ਅੱਠੀਂ ਪਹਿਰੀਂ ਵੀ ਭੁੱਖਿਆਂ ਹੀ ਗੁਜ਼ਾਰਾ ਕਰਨਾ ਪਿਆ। ਪਰ ਬਿਰਤੀ ਵੇਖੋ ਪਰਉਪਕਾਰ ਦੀ ਬਚਪਨ ਤੋਂ ਹੀ। ਭਾਈ ਗੁਰਦਾਸ ਕਹਿੰਦੇ, ਪਰਉਪਕਾਰੀ ਸਤਿਗੁਰੂ ਸੱਚਖੰਡ ਵਾਸਾ ਨਿਰੰਕਾਰਾ। ਗੁਰੂ ਪਰਮੇਸ਼ਰ ਦਰਵਿਤ ਹਿਰਦੇ ਵਾਲਾ ਹੈ, ਉਹ ਸਦਾ ਹੀ ਝੋਲੀਆਂ ਭਰਦਾ ਹੈ। ਜਿਸ ਜਨ ਹੋਏ ਆਪ ਕਿਰਪਾਲ, ਨਾਨਕ ਸਤਿਗੁਰ ਸਦਾ ਦਇਆਲ। ਜਿਹਦੇ ਤੇ ਕਿਰਪਾ ਕਰ ਦਵੇ ਉਹਨੂੰ ਸਭ ਦਾਤਾਂ ਬਖਸ਼ ਦਿੰਦਾ ਹੈ। ਦੂਸਰੇ ਦੇ ਦੁੱਖ ਨੂੰ ਵੇਖ ਕੇ ਹਿਰਦਾ ਪਿਘਲ ਜਾਵੇ, ਇਹ ਦਇਆ ਹੈ। ਔਰ ਇਹ ਗੁਰਾਂ ਨੇ ਸਭ ਤੋਂ ਮਹਾਨ ਗੁਣ ਜੋ ਪ੍ਰਭੂ ਦੇ ਵਿੱਚ ਹੈ ਸਿੱਖਾਂ ਨੂੰ ਬਖਸ਼ਣਾ ਕੀਤਾ। ਸਤ ਸੰਤੋਖ ਦਇਆ ਕਮਾਵੈ ਇਹ ਕਰਨੀ ਸਾਰ, ਆਪ ਛੋੜ ਸਭ ਹੋਏ ਰੇਣਾ ਜਿਸ ਦੇ ਪ੍ਰਭ ਨਿਰੰਕਾਰ। ਕਹਿੰਦੇ ਸਤ ਸੰਤੋਖ ਦਇਆ ਕਮਾਓ, ਇਹਦੇ ਨਾਲੋਂ ਵੱਡਾ ਕੋਈ ਕਰਮ ਧਰਮ ਨਹੀਂ। ਗਰੀਬ ਨੰਗਾ ਹੈ, ਬਸਤਰ ਲੈ ਦਿਓ। ਭੁੱਖਾ ਹੈ, ਆਂਦਰਾਂ ਦੀ ਤਪਸ਼ ਰੋਟੀ ਨਾਲ ਮਿਟਾ ਦਿਓ। ਦਸਵੰਧ ਕੱਢੋ। ਸਿੱਖੀ ਦਾ ਸਿਧਾਂਤ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣਹਿ ਸੇ। ਕਹਿੰਦੇ ਜੇ ਰੱਬ ਦੀ ਪਹਿਚਾਣ ਕਰਨੀ ਹੈ, ਪਰਮਾਰਥ ਦੇ ਰਸਤੇ ਦੀ ਸੋਝੀ ਚਾਹੀਦੀ ਹੈ, ਪ੍ਰਭੂ ਦੀ ਪ੍ਰਾਪਤੀ ਕਰਨੀ ਹੈ, ਤੇ ਕਹਿੰਦੇ ਫਿਰ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਚਾਹੇ ਘਰ ਵਿੱਚ ਗਰੀਬੀ ਹੈ, ਫਿਰ ਵੀ ਦਰਵਿਤ ਹਿਰਦਾ ਬਚਪਨ ਤੋਂ ਹੀ ਹੈ ਗੁਰੂ ਰਾਮਦਾਸ ਜੀ ਦਾ, ਕਿਉਂਕਿ ਵਾਹਿਗੁਰੂ ਦਾ ਰੂਪ ਨੇ ਤੇ ਵਾਹਿਗੁਰੂ ਸਦਾ ਹੀ ਵੰਡਦਾ ਹੈ, ਸਦਾ ਹੀ ਝੋਲੀਆਂ ਭਰਦਾ ਹੈ। ਤੋ ਇਦਾਂ ਬਾਸਰਕੇ ਪਿੰਡ ਮਹਾਰਾਜ ਨੇ ਬੇਅੰਤ ਭੁੱਖਿਆਂ ਦਾ ਆਸਰਾ ਹੋਣਾ ਕੀਤਾ। ਮੁੱਠ ਮੁੱਠ ਛੋਲੇ ਵੰਡੀ ਜਾਣੇ ਜਦੋਂ ਕਿਸੇ ਕੋਲ ਮਾਇਆ ਨਾ ਹੋਣੀ। ਜੇ ਕਿਸੇ ਨੇ ਮਾਇਆ ਦੇ ਦੇਣੀ, ਲੈ ਦੇਣੀ, ਕੋਲ ਰੱਖ ਲੈਣੀ, ਰਸਤ ਲਿਆ ਕੇ ਭੋਜਨ ਛਕ ਲੈਣਾ, ਨਾ ਵੀ ਮਾਇਆ ਮਿਲਣੀ ਤੇ ਖੇੜੇ ਵਿੱਚ ਰਹਿਣਾ, ਪ੍ਰਫੁੱਲਤ ਰਹਿਣਾ। ਐਸਾ ਅਗੰਮੀ ਜੀਵਨ ਦਿਆਲੂ ਕਿਰਪਾਲੂ ਗੁਰੂ ਰਾਮਦਾਸ ਪਾਤਸ਼ਾਹ ਦਾ।